ਉਦਘਾਟਨ ਕੀਤਾ ਗਿਆ।
ਅੱਜ ਨਾ ਇੱਥੇ ਜਿਹੜੇ ਸੁਲਤਾਨਵਿੰਡ ਪੁਲ ਆ, ਸੁਲਤਾਨਵਿੰਡ ਰੋਡ ਤੇ ਸੁਲਤਾਨਵਿੰਡ ਪੁਲ ਆ ਜਿਹੜਾ ਨਹਿਰ ਤੇ, ਅਪਰ ਬਾਰੀ ਦੁਆਬ ਕਨਾਲ ਤੇ, ਉਹਦਾ ਈਟੀਓ ਸਾਹਿਬ ਸਾਡੇ ਹਰਭਜਨ ਸਿੰਘ ਈਟੀਓ ਜਿਹੜੇ ਮਿਨਿਸਟਰ ਨੇ ਪੀਡਬਲਯੂਡੀ ਦੇ, ਉਹਨਾਂ ਆ ਕੇ ਉਦਘਾਟਨ ਕੀਤਾ। ਸੋ ਇਹ 1 ਕਿਲੋਮੀਟਰ ਲੰਬਾ ਪੁਲ ਆ ਔਰ ਥੱਲੇ ਪਿੱਲਰਾਂ ਤੇ ਬਣਨਾ, ਜਿਹੜੇ ਪਿੱਲਰ ਦੀ ਲੰਬਾਈ, ਸਾਫ਼ ਜਿਹੜੀ ਲੰਬਾਈ ਹੋਏਗੀ ਉਹ 160 ਮੀਟਰ ਹੋਏਗੀ ਔਰ ਇਹਦੇ ਨਾਲ 4 ਲੇਨ ਹੈ, 14 ਮੀਟਰ ਚੌੜਾ ਹੈ, 33.5 ਕਰੋੜ ਦੀ ਲਾਗਤ ਨਾਲ ਬਣਨਾ ਹੈ। ਬਹੁਤ ਵੱਡਾ ਇਹ ਲੋੜ ਵੀ ਸੀ ਇਸ ਇਲਾਕੇ ਦੀ ਔਰ ਡਿਮਾਂਡ ਸੀ। ਇਹ ਮੰਗ ਰਹੇ ਸੀ ਇਲਾਕੇ ਦੇ ਲੋਕ ਕਿ ਸਾਨੂੰ ਟ੍ਰੈਫਿਕ ਜਾਮ ਹੁੰਦੇ, ਐਕਸੀਡੈਂਟ ਹੁੰਦੇ ਆ। ਇਹ ਬਣਨ ਦੇ ਨਾਲ ਜਦੋਂ ਵੀ ਜਿੰਨੇ ਚਿਰ 'ਚ ਬਣ ਜਾਏਗਾ ਤੇ ਉਹ ਫਿਰ ਉਹਦੇ ਨਾਲ ਇਹ ਬਹੁਤ ਸਹੂਲਤ ਹੋ ਜਾਏਗੀ। ਸੋ ਮੈਂ ਬਹੁਤ ਬਹੁਤ ਵਧਾਈ ਦਿੰਦਾ ਇਲਾਕਾ ਨਿਵਾਸੀਆਂ ਨੂੰ ਕਿ ਅੱਜ ਇਹ ਕਾਰਜ ਜਿਹੜਾ ਸ਼ੁਰੂ ਹੋ ਗਿਆ।
ਇਹ ਪ੍ਰੋਜੈਕਟ ਕਿੰਨੇ ਚਿਰ ਚ ਪੂਰਾ ਹੋ ਜਾਏਗਾ?
ਮੈਂ ਟਾਈਮ ਤਾਂ ਨਹੀਂ ਪਤਾ, ਮੈਂ ਪਤਾ ਕਰ ਲਾਂਗਾ, ਪਰ ਹੋ ਜਾਏਗਾ ਜਲਦੀ ਹੁਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਅੰਮ੍ਰਿਤਸਰ ਸ਼ਹਿਰ ਵਾਸੀਆਂ ਵਾਸਤੇ, ਸੁਲਤਾਨਵਿੰਡ ਪਿੰਡ ਵਾਸਤੇ ਬਹੁਤ ਵਧੀਆ ਖੁਸ਼ੀਆਂ ਵਾਲਾ ਦਿਨ ਵਾ। ਕਾਰਨ ਕਿ ਅੱਜ ਇਹ ਸੁਲਤਾਨਵਿੰਡ ਪਿੰਡ ਦਾ ਜਿਹੜਾ ਮੇਨ ਪੁਆਇੰਟ ਮੇਨ ਚੌਂਕ ਸੀ, ਇਹਦੀ ਬੜੇ ਸਾਲਾਂ ਤੋਂ ਟ੍ਰੈਫਿਕ ਦੀ ਬਹੁਤ ਜ਼ਿਆਦਾ ਪਰੇਸ਼ਾਨੀ ਸੀ। ਸਾਡੇ ਬਹੁਤ ਹੀ ਸਤਿਕਾਰਯੋਗ ਹਲਕਾ ਦੱਖਣੀ ਐਮਐਲਏ ਡਾਕਟਰ ਇੰਦਰਬੀਰ ਸਿੰਘ ਨਿੱਝਰ, ਜਦ ਉਹ ਮੰਤਰੀ ਸੀ ਵੀ, ਹੁਣ ਐਮਐਲਏ ਵੀ, ਆਪਣੀ ਗੱਡੀ ਚੋਂ ਬਾਹਰ ਨਿਕਲ ਕੇ ਉਹ ਇੱਥੇ ਟ੍ਰੈਫਿਕ ਨੂੰ ਕੰਟਰੋਲ ਕਰਦਿਆਂ ਅਸੀਂ ਖੁਦ ਕਈ ਵਾਰ ਵੇਖਿਆ ਉਹਨਾਂ ਨੂੰ। ਪਹਿਲਾਂ ਵਾਲੇ ਮੰਤਰੀ ਐਮਐਲਏ ਕੀ ਕਰਦੇ ਸੀ ਕਿ ਕਾਲੀਆਂ ਐਨਕਾਂ, ਕਾਲੀਆਂ ਗੱਡੀਆਂ ਦੇ ਸ਼ੀਸ਼ਿਆਂ ਦੇ ਵਿੱਚ ਬਹਿ ਕੇ ਗਾਂਹ ਜਾਂਦੇ ਸੀ। ਪਰ ਇਹ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਵਾਕਈ ਲੋਕਾਂ ਦੀ ਸਰਕਾਰ। ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹ ਪੰਜਾਬ 'ਚ ਸਾਰੇ ਕੰਮ ਕਰਵਾ ਰਹੇ ਨੇ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ, ਕੈਬਨਿਟ ਮੰਤਰੀ, ਉਹ ਖੁਦ ਅੱਜ ਇਹ ਪੁਲ ਦਾ ਉਦਘਾਟਨ ਕਰਕੇ ਗਏ ਨੇ। ਇਹ ਪੁਲ ਤਕਰੀਬਨ 700 ਮੀਟਰ ਲੰਬਾ ਹੋਏਗਾ, 300 ਮੀਟਰ ਉਧਰ ਨੂੰ, 300 ਮੀਟਰ ਉਧਰ ਨੂੰ ਇਹ ਫਲਾਈਓਵਰ ਬਣਨ ਜਾ ਰਿਹਾ, ਜਿਸ ਦੀ ਲਾਗਤ ਤਕਰੀਬਨ 33.5 ਕਰੋੜ ਲੱਗਣੀ ਆ। ਦੂਜਾ ਪੁਲ ਆ ਸੁਲਤਾਨਵਿੰਡ ਪਿੰਡ ਦਾ ਪੁਲ ਜਿਹੜਾ, ਇਹਦੇ ਨਾਲ ਇੱਕ ਪੁਲ ਹੋਰ ਬਣਨ ਜਾ ਰਿਹਾ ਹੈ। ਇਹ ਪੂਰਾ ਪੁਲ ਤਕਰੀਬਨ 1.5-2 ਸਾਲਾਂ ਵਿੱਚ ਦੇ ਆਪਣਾ ਤਿਆਰ ਹੋ ਜਾਊਗਾ। ਤਾਂ ਕਰਕੇ ਸੁਲਤਾਨਵਿੰਡ ਪਿੰਡ ਵਾਸੀਆਂ ਨੂੰ, ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਵਧਾਈਆਂ ਅਤੇ ਬਹੁਤ ਬਹੁਤ ਧੰਨਵਾਦ ਐਮਐਲਏ ਡਾਕਟਰ ਇੰਦਰਬੀਰ ਸਿੰਘ ਨਿੱਝਰ ਸਾਹਿਬ ਜੀ ਦਾ।
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਡਾਕਟਰ ਇੰਦਰ।
ਵਾਹ! ਜਿੰਦਾਬਾਦ!